ਸਰਬਜੀਤ ਸਿੰਘ ਹੈ ਜੀ।
ਅੱਛਾ, ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਡਾਢੀ ਤੋਂ ਹੈ ਜੀ ਮੈਂ। ਇਹ ਕਾਫੀ ਜ਼ਿਆਦਾ ਵੱਧ ਰਿਹਾ ਜੀ ਅੱਗੇ ਨਾਲ ਤੋਂ। ਇਹ ਸਾਡੇ ਦੇਖਦੇ ਦੇਖਦੇ ਤੇ ਹੀ ਇਹ ਪੰਜ ਛੇ ਫੁੱਟ ਹੋਰ ਅੱਗੇ ਮਿੱਟੀ ਥੱਲੇ ਰੁੜ ਗਈ। ਇਹਦਾ ਤਾਂ ਹੱਲ ਜਲਦੀ ਤੋਂ ਜਲਦੀ ਹੋਵੇ, ਪਿੰਡ ਨੂੰ ਨੁਕਸਾਨ।
ਇਹ ਕੋ- ਹੁਣ ਚੇਅਰਮੈਨ ਸਾਹਿਬ ਆਏ, ਕੀ ਕਹਿੰਦੇ ਉਹ ਅਧਿਕਾਰੀ?
ਉਹ ਕਹਿ ਰਹੇ ਵੀ ਟੀਮ ਆ ਰਹੀ ਹੈ ਪੂਰੀ।
ਠੀਕ ਹੈ ਜੀ, ਮਤ ਦਿਖਾਣੀ ਚਾਹੀਦੀ ਆ ਕੇ ਥੋੜਾ ਬਹੁਤਾ।
ਮੈਂ ਕਹਿੰਦਾ ਕੋਈ ਅ, ਰਾਣਾ ਜੀ, ਹਜੇ ਐਡੀ ਕੋਈ ਦਿੱਕਤ ਨਹੀਂ ਹੈਗੀ ਇੱਥੇ। ਇੱਥੇ ਮ, ਕਾਫੀ ਜਿਹੜੀ ਪ੍ਰੋਟੈਕਸ਼ਨ ਹੈਗੀ ਹੈ, ਮਹਿਕਮਾ ਆਪਣੇ ਲੈਵਲ ਤੇ ਲੱਗਿਆ ਹੋਇਆ। ਫਿਰ ਵੀ ਅਗਰ ਦਿੱਕਤ ਹੋਊਗੀ ਤਾਂ ਸੈਂਕੜੇ ਤਾਦਾਦ 'ਚ ਨੌਜਵਾਨ ਨੇ, ਅਗਰ ਲੋੜ ਪਊਗੀ ਤਾਂ ਇੱਕ ਮਿੰਟ ਦੇ ਵਿੱਚ ਇੱਥੇ ਆ ਜਾਣਗੇ। ਪਰ ਪ੍ਰਸ਼ਾਸਨ ਆਪਣੇ ਲੈਵਲ ਤੇ ਮਹਿਕਮਾ ਕਰ ਰਿਹਾ, ਹਜੇ ਇੱਥੇ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਜ਼ਰੂਰ ਨੁਕਸਾਨ ਹੋਇਆ ਨਹਿਰ ਨੂੰ, ਪਰ ਪ੍ਰਸ਼ਾਸਨ ਔਰ ਬੀਬੀਐਮਬੀ ਦਾ ਜਿਹੜਾ ਹੈਗਾ ਸਟਾਫ ਉਹ ਇੱਥੇ ਆ ਰਿਹਾ, ਇਹਨੂੰ ਕਵਰ ਕਰ ਰਿਹਾ।
ਸਾਢੇ ਕੁ ਬਾਰਾਂ ਵਜੇ ਹੋਇਆ ਤਾ ਜੀ।
ਅੱਛਾ ਜੀ।
ਹਾਂਜੀ, ਐਸਡੀਐਮ ਸਾਹਿਬ ਨੂੰ ਫੋਨ ਕਰਤਾ ਤਾਂ ਉਹ ਆ ਗਏ ਤੇ ਜਦੇ।
ਇਹ ਹੌਲੀ ਹੌਲੀ ਵਧਿਆ ਕਿ ਸਾਰਾ ਇੱਕ ਲੱਖ
ਨਹੀਂ, ਹੌਲੀ ਹੌਲੀ, ਪਹਿਲਾਂ ਥੋੜਾ ਸੀਗਾ, ਹੁਣ ਜ਼ਿਆਦਾ ਹੋ ਗਿਆ।
ਠੀਕ ਹੈ ਜੀ।
ਉਹ ਲੱਗੇ ਹੋਏ ਕਹਿੰਦੇ ਕਰਨ, ਟੀਮਾਂ ਆਈਆਂ ਤੇ ਉਹਨਾਂ ਦੀਆਂ, ਉਹ ਘੁੰਮਦੇ ਹੋਰੀ ਬੰਦੇ।
ਠੀਕ ਹੈ ਜੀ।